ਓਡੀਸ਼ਾ ਦੀ 8ਵੀਂ ਜਮਾਤ ਦੀ ਵਿਦਿਆਰਥਣ Harshita Priyadarshini Mohanty ਦੁਰਲੱਭ ਬੀਜਾਂ ਦੇ ਸਾਂਭਣ ਕਾਰਨ ਚਰਚਾ ਵਿੱਚ ਏ। ਉਸ ਨੇ ਆਪਣੇ ਬੀਜ ਬੈਂਕ ਵਿੱਚ ਦੇਸੀ ਝੋਨੇ ਦੀਆਂ 180 ਤੋਂ ਵੱਧ ਅਤੇ ਬਾਜਰੇ ਦੀਆਂ 80 ਤੋਂ ਵੱਧ ਕਿਸਮਾਂ ਦੇ ਬੀਜ ਇਕੱਠੇ ਕੀਤੇ ਨੇ। ਉਸ ਦੀ ਖਾਸੀਅਤ ਇਹ ਹੈ ਕਿ ਉਹ ਅਲੋਪ ਹੋ ਰਹੀਆਂ ਬੀਜਾਂ ਦੀਆਂ ਕਿਸਮਾਂ ਨੂੰ ਖੋਜ ਕੇ ਆਪਣੇ ਬੈਂਕ ਵਿੱਚ ਜਮ੍ਹਾਂ ਕਰਦੀ ਏ। ਉਸ ਨੂੰ ਓਡੀਸ਼ਾ ਦੀ 'seed girl' ਦੇ ਨਾਮ ਨਾਲ ਵੀ ਜਾਣਿਆ ਜਾਂਦਾ ਏ। ਇੰਨਾ ਹੀ ਨਹੀਂ, ਉਸਨੇ ਆਪਣੇ ਦੋਸਤਾਂ ਅਤੇ ਸਥਾਨਕ ਕਿਸਾਨਾਂ ਨਾਲ ਮਿਲ ਕੇ ਇੱਕ ਸਾਇੰਸ ਕਲੱਬ ਵੀ ਬਣਾਇਆ ਹੈ। ਇਸ ਰਾਹੀਂ ਉਹ ਦੇਸੀ ਅਨਾਜ ਦੀਆਂ ਦੁਰਲੱਭ ਕਿਸਮਾਂ ਦੇ ਬੀਜ ਮੁਫਤ ਵਿੱਚ ਵੰਡਦੀ ਏ। ਉਹ ਖੇਤੀ ਨਾਲ ਜੁੜੇ ਵੱਡੇ ਵੱਡੇ ਸੰਮੇਲਨਾਂ ਵਿੱਚ ਆਪਣੇ ਵਿਚਾਰ ਰੱਖ ਚੁੱਕੀ ਏ ਅਤੇ ਕਈ ਸਨਮਾਨ ਵੀ ਮਿਲੇ। ਹਰਸ਼ਿਤਾ ਭਵਿੱਖ ਵਿੱਚ ਇੱਕ ਖੇਤੀ ਵਿਗਿਆਨੀ ਬਣਨਾ ਚਾਹੁੰਦੀ ਏ। ਲੰਬੇ ਇੰਤਜ਼ਾਰ ਤੋਂ ਬਾਅਦ ਭਾਰਤੀ ਖੇਤੀ ਖੋਜ ਸੰਸਥਾਨ IARI Pusa ਨੇ ਬਾਸਮਤੀ ਦੀਆਂ ਦੋ ਕਮਾਲ ਦੀਆਂ ਕਿਸਮਾਂ ਨੂੰ ਬਾਜ਼ਾਰ ਵਿੱਚ ਲਾਂਚ ਕਰ ਦਿੱਤਾ ਹੈ। ਇਹ ਦੇਸ਼ ਦੀਆਂ ਪਹਿਲੀਆਂ ਗੈਰ GM herbicide tolerant ਕਿਸਮਾਂ Pusa Basmati 1979 ਅਤੇ Pusa Basmati 1985 ਨੇ। ਸਿੱਧੀ ਬਿਜਾਈ ਲਈ ਤਿਆਰ ਕੀਤੀ ਗਈਆਂ ਇਹ ਕਿਸਮਾਂ ਨਾਲ ਕਿਸਾਨਾਂ ਨੂੰ ਪ੍ਰਤੀ ਏਕੜ 4000 ਰੁਪਏ ਦੀ ਬਚਤ ਹੋਵੇਗੀ। ਨਦੀਨਾਂ ਨੂੰ ਹਟਾਉਣ ਲਈ ਮਜ਼ਦੂਰਾਂ ਦੀ ਲੋੜ ਨਹੀਂ ਤੇ ਟਰਾਂਸਪਲਾਂਟ ਕਰਨ ਦੀ ਵੀ ਕੋਈ ਲੋੜ ਨਹੀਂ ਪਵੇਗੀ। ਇੰਨਾ ਹੀ ਨਹੀਂ, 30% ਪਾਣੀ ਦੀ ਬਚਤ ਹੋਵੇਗੀ। ਗ੍ਰੀਨ ਹਾਊਸ ਗੈਸਾਂ ਦਾ ਨਿਕਾਸ ਵੀ 30% ਤੱਕ ਘਟ ਜਾਵੇਗਾ। ਇਸ ਤਰ੍ਹਾਂ ਝੋਨੇ ਦੀ ਕਾਸ਼ਤ ਕਰਨ ਵਾਲੇ ਕਿਸਾਨ ਵੀ ਕਾਰਬਨ ਕ੍ਰੈਡਿਟ ਦਾ ਲਾਭ ਉਠਾ ਸਕਦੇ ਨੇ। ਪਾਣੀ ਦੇ ਸੰਕਟ ਨਾਲ ਜੂਝ ਰਹੇ ਪੰਜਾਬ, ਹਰਿਆਣਾ ਅਤੇ ਪੱਛਮੀ ਉੱਤਰ ਪ੍ਰਦੇਸ਼ ਵਰਗੇ ਖੇਤਰਾਂ ਲਈ ਇਹ ਕਿਸਮਾਂ ਵਰਦਾਨ ਸਾਬਿਤ ਹੋਣਗੀਆਂ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਮਲਕੀਤ ਸਿੰਘ ਨੇ ਬੀਤੇ ਦਿਨੀਂ mount everest ਦੀ ਚੋਟੀ ਨੂੰ ਸਰ ਕੀਤਾ ਏ। ਇਸ ਦੇ ਨਾਲ ਹੀ ਉਹ ਇਹ ਪ੍ਰਾਪਤੀ ਕਰਨ ਵਾਲੇ ਯੂਨੀਵਰਸਿਟੀ ਦੇ ਪਹਿਲੇ ਵਿਦਿਆਰਥੀ ਅਤੇ ਪਹਿਲੇ ਗੁਰਸਿੱਖ ਵਿਅਕਤੀ ਬਣ ਗਏ ਨੇ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬੋਰ ਵਿੱਚ ਪੈਦਾ ਹੋਣ ਵਾਲੇ ਮਲਕੀਤ ਸਿੰਘ ਨੇ ਯੂਨੀਵਰਸਿਟੀ ਅਤੇ ਆਪਣੇ ਪਰਿਵਾਰ ਦਾ ਨਾਮ ਵੀ ਇਤਿਹਾਸ ਦੇ ਪੰਨਿਆਂ ਉੱਤੇ ਦਰਜ ਕਰਵਾਇਆ ਏ। ਪੀਏਯੂ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਨੇ ਸਾਬਕਾ ਵਿਦਿਆਰਥੀ ਨੂੰ ਵਧਾਈ ਦਿੰਦਿਆਂ ਆਖਿਆ ਹੈ ਕਿ ਉਹਨਾਂ ਨੇ ਯੂਨੀਵਰਸਿਟੀ ਦੀਆਂ ਪ੍ਰਾਪਤੀਆਂ ਵਿੱਚ ਇੱਕ ਹੋਰ ਮਾਣਮੱਤਾ ਅਧਿਆਇ ਜੋੜਿਆ ਏ।